ਕਿੱਸਾ ਸੱਸੀ ਪੁੰਨੂੰ। ਕੁਝ ਡਿੱਗਦੀ, ਕੁਝ ਢਹਿੰਦੀ, ਉੱਠਦੀ, ਬਹਿੰਦੀ ਤੇ ਦਮ ਲੈਂਦੀ। ਜਿਉਂ ਕਰ ਤੋਟ ਸ਼ਰਾਬੋਂ ਆਵੇ, ਫਿਰ ਉੱਤੇ ਵੱਲ ਵਹਿੰਦੀ। ਢੂੰਡੇ ਖੋਜ ਸ਼ੁਤਰ ਦਾ ਕਿਤ ਵੱਲ, ਹਰਗਿਜ਼ ਭਾਲ ਨਾ ਪੈਂਦੀ। ਹਾਸ਼ਮ ਜਗਤ ਨਾ ਕਿਉਂ ਕਰ ਗਾਵੇ, ਪ੍ਰੀਤ ਸੰਪੂਰਨ ਜਿਨ੍ਹਾਂ ਦੀ। ਕੁਝ ਡਿੱਗਦੀ, ਕੁਝ ਢਹਿੰਦੀ, ਉੱਠਦੀ, ਬਹਿੰਦੀ ਤੇ ਦਮ ਲੈਂਦੀ। ਤਪਦੇ ਮਾਰੂਥਲ ਵਿੱਚ ਸੱਸੀ ਕਦੇ ਡਿੱਗਦੀ, ਢਹਿੰਦੀ, ਫਿਰ ਉੱਠ ਖੜ੍ਹਦੀ, ਫਿਰ ਬਹਿ ਜਾਂਦੀ ਤੇ ਸਾਹ ਲੈ ਲੈਂਦੀ। ਜਿਉਂ ਕਰ ਤੋਟ ਸ਼ਰਾਬੋਂ ਆਵੇ, ਫਿਰ ਉੱਤੇ ਵੱਲ ਵਹਿੰਦੀ। ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਕਿਸੇ ਨੂੰ ਸ਼ਰਾਬ ਦੀ ਤੋੜ ਲੱਗੀ ਹੋਈ ਆ, ਵੀ ਉਹ ਬਾਰ-ਬਾਰ ਉੱਠ ਕੇ ਸ਼ਰਾਬ ਦੀ ਮੰਗ ਕਰਦਾ ਤੇ ਉਹ ਉੱਠਦਾ, ਖੁਰ ਲੱਭਣ ਲਈ ਉਸ ਵੱਲ ਤੁਰ ਪੈਂਦੀ। ਊਂਠ ਦਾ ਖੁਰ ਲੱਭਣ ਲਈ ਫਿਰ ਉੱਤੇ ਵੱਲ ਵਹਿੰਦੀ, ਜਾਣੀ ਊਂਠ ਦੇ ਖੁਰ ਨੂੰ ਲੱਭਣ ਲਈ ਫਿਰ ਅੱਗੇ ਤੁਰ ਪੈਂਦੀ। ਇਸ ਤੋਂ ਬਾਅਦ ਆ ਜਾਂਦਾ, ਢੂੰਡੇ ਖੋਜ ਸ਼ੁਤਰ ਦਾ ਕਿਤ ਵੱਲ। ਖੋਜ ਮਤਲਬ ਖੁਰਾ, ਸ਼ੁਤਰ ਊਂਠ ਦਾ। ਉਹ ਲੱਭ ਰਹੀ ਸੀ ਕਿ ਉਸ ਨੂੰ ਕਿਸੇ ਪਾਸੇ ਪੁੰਨੂੰ ਦੇ ਊਂਠ ਦਾ ਖੁਰਾ ਮਿਲ ਜਾਵੇ। ਹਰਗਿਜ਼ ਭਾਲ ਨਾ ਪੈਂਦੀ, ਪਰ ਉਸ ਨੂੰ ਉਹ ਕਿਸੇ ਵੀ ਪਾਸੇ ਬਿਲਕੁਲ ਵੀ ਮਿਲ ਨਹੀਂ ਰਿਹਾ ਸੀ। ਹਾਸ਼ਮ ਜਗਤ ਨਾ ਕਿਉਂ ਕਰ ਗਾਏ, ਪ੍ਰੀਤ ਸੰਪੂਰਨ ਜਿਨ੍ਹਾਂ ਦੀ। ਇਸ ਤਰ੍ਹਾਂ ਜਿਹੜੇ ਪ੍ਰੇਮੀ ਪਿਆਰ ਨੂੰ ਤੋੜ ਨਿਭਾਉਂਦੇ ਨੇ, ਸੰਸਾਰ ਉਹਨਾਂ ਦੀ ਪ੍ਰੀਤ ਦੇ ਕਿੱਸੇ ਜ਼ਰੂਰ ਗਾਉਂਦਾ ਹੈ। ਨੌਵਾਂ ਪੈਰਾ। ਸਿਰ ਧਰ ਖੋਜ ਉੱਤੇ ਗਸ਼ ਆਈਆ, ਮੌਤ ਸੱਸੀ ਦੀ ਆਈ। ਖੁਸ਼ ਰਹੋ ਯਾਰ ਅਸਾਂ ਤੁਧ ਕਾਰਨ ਥਲ ਵਿੱਚ ਜਾਨ ਗਵਾਈ। ਡਿੱਗਦੀ ਸਾਰ ਗਿਆ ਦਮ ਨਿਕਲ, ਤਨ ਥੋਂ ਜਾਨ ਸਿਧਾਈ। ਹਾਸ਼ਮ ਕਰ ਲੱਖ ਲੱਖ ਸ਼ੁਕਰਾਨੇ, ਇਸ਼ਕ ਵੱਲੋਂ ਰਹਿ ਆਈ। ਸਿਰ ਧਰ ਖੋਜ ਉੱਤੇ ਗਸ਼ ਆਈ, ਮੌਤ ਸੱਸੀ ਦੀ ਆਈ। ਸੱਸੀ ਨੇ ਆਪਣਾ ਸਿਰ ਡਾਚੀ ਦੇ ਪੈਰ ਦੇ ਨਿਸ਼ਾਨ ਉੱਤੇ ਰੱਖ ਲਿਆ। ਮੌਤ ਸੱਸੀ ਦੀ ਆਈ ਤੇ ਉੱਥੇ ਹੀ ਸੱਸੀ ਦੀ ਮੌਤ ਹੋ ਗਈ, ਮੌਤ ਆ ਗਈ। ਖੁਸ਼ ਰਹੋ ਯਾਰ ਅਸਾਂ ਤੁਧ ਕਾਰਨ ਥਲ ਵਿੱਚ ਜਾਨ ਗਵਾਈ। ਹੇ ਮੇਰੇ ਯਾਰ, ਮੇਰੇ ਪਿਆਰੇ, ਤੂੰ ਖੁਸ਼ ਰਹਿ।
ਅਸੀਂ ਤਾਂ ਤੇਰੇ ਕਰਕੇ ਮਾਰੂਥਲ ਵਿੱਚ ਆਪਣੀ ਜਾਨ ਗਵਾ ਦਿੱਤੀ ਹੈ। ਡਿੱਗਦੇ ਸਾਰ ਗਿਆ ਦਮ ਨਿਕਲ, ਤਨ ਤੋਂ ਜਾਨ ਸਿਧਾਈ। ਡਿੱਗਦੇ ਸਾਰ ਸੱਸੀ ਦੇ ਸਵਾਸ ਨਿਕਲ ਗਏ ਤੇ ਉਹਦੇ ਤਨ ਦੇ ਵਿੱਚੋਂ ਵੀ ਜਾਨ ਨਿਕਲ ਗਈ। ਹਾਸ਼ਮ ਕਰ ਲੱਖ ਲੱਖ ਸ਼ੁਕਰਾਨੇ, ਇਸ਼ਕ ਵੱਲੋਂ ਰਹਿ ਆਈ। ਕਵੀ ਹਾਸ਼ਮ ਸ਼ਾਹ ਕਹਿੰਦੇ ਹਨ ਕਿ ਸੱਸੀ ਰੱਬ ਦਾ ਲੱਖ ਲੱਖ ਵਾਰ ਸ਼ੁਕਰਾਨਾ ਕਰ ਰਹੀ ਸੀ, ਧੰਨਵਾਦ ਕਰ ਰਹੀ ਸੀ ਕਿ ਇਸ਼ਕ ਨੂੰ ਨੇਪਰੇ ਚਾੜ੍ਹਨ ਵਿੱਚ ਉਸ ਦੀ ਇੱਜ਼ਤ ਰਹਿ ਗਈ ਹੈ, ਉਹ ਸਫਲ ਹੋ ਗਈ ਹੈ। ਕਿੱਸਾ ਸੱਸੀ ਪੁੰਨੂੰ ਦਾ ਕੇਂਦਰੀ ਭਾਵ: ਸੱਸੀ ਪੁੰਨੂੰ ਤੋਂ ਵਿਛੜ ਕੇ ਮਾਰੂਥਲ ਵਿੱਚ ਪੁੰਨੂੰ ਦੀ ਡਾਚੀ ਦੇ ਪੈਰ ਲੱਭਦੀ ਮਾਰੂਥਲ ਦੀ ਗਰਮੀ ਵਿੱਚ ਆਪਣੀ ਜਾਨ ਗਵਾ ਦਿੰਦੀ ਹੈ। ਉਹ ਰੱਬ ਦਾ ਲੱਖ ਲੱਖ ਸ਼ੁਕਰਾਨਾ ਕਰਦੀ ਹੈ, ਧੰਨਵਾਦ ਕਰ ਰਹੀ ਹੈ ਕਿ ਉਹ ਇਸ਼ਕ ਵਿੱਚ ਪੂਰੀ ਉਤਰੀ ਹੈ। ਛੋਟੇ ਪ੍ਰਸ਼ਨ ਆ ਜਾਂਦੇ ਨੇ। ਸੱਸੀ ਕਿਹਦਾ ਪਿੱਛਾ ਕਰ ਰਹੀ ਸੀ? ਪੁੰਨੂੰ ਦਾ। ਜਾਂ ਸੱਸੀ ਦੇ ਪ੍ਰੇਮੀ ਦਾ ਕੋਈ ਨਾਂ ਸੀ? ਪੁੰਨੂੰ। ਸ਼ਹਿਜ਼ਾਦੀ ਕੌਣ ਸੀ? ਸੱਸੀ। ਪੁੰਨੂੰ ਕਾਹਦੇ ਉੱਤੇ ਸਵਾਰ ਹੋ ਕੇ ਆਇਆ ਸੀ? ਡਾਚੀ ਉੱਤੇ, ਊਂਠ ਉੱਤੇ। ਜਦੋਂ ਸੱਸੀ ਮਾਰੂਥਲ ਵਿੱਚ ਪੁੰਨੂੰ ਦੇ ਊਂਠ ਦੀ ਪੈੜ ਲੱਭਦੀ ਜਾ ਰਹੀ ਸੀ ਤਾਂ ਉਸ ਸਮੇਂ ਦਿਨ ਦਾ ਕਿਹੜਾ ਸਮਾਂ ਸੀ? ਤਪਦੀ ਸਿਖਰ ਦੁਪਹਿਰ। ਹਾਸ਼ਮ ਨੇ ਆਤਸ਼ ਦਾ ਦਰਿਆ ਕਿਸ ਨੂੰ ਕਿਹਾ ਹੈ? ਜਾਂ ਅੱਗ, ਆਤਸ਼ ਦਾ ਮਤਲਬ ਹੁੰਦਾ ਅੱਗ, ਅੱਗ ਦਾ ਦਰਿਆ ਕਿਹਨੂੰ ਕਿਹਾ ਵਾ? ਤਪਦੇ ਮਾਰੂਥਲ ਨੂੰ। ਸੱਸੀ ਦਾ ਲੂੰ ਲੂੰ ਕੀ ਪੁਕਾਰਿਆ ਸੀ? ਪੁੰਨੂੰ ਦਾ ਨਾਂ। ਸੱਸੀ ਦੇ ਨਾਜ਼ੁਕ ਪੈਰ ਕਿਹੋ ਜਿਹੇ ਸੀ? ਗੁਲਾਬ ਵਰਗੇ। ਸੱਸੀ ਦੇ ਪੈਰ ਕਾਹਦੇ ਨਾਲ ਸ਼ਿੰਗਾਰੇ ਹੋਏ ਸੀ? ਮਹਿੰਦੀ ਨਾਲ। ਭਠਿਆਰਾਂ ਦੇ ਜੌਂ ਭੁੰਨਣ ਵਾਂਗ ਕੀ ਤਪ ਰਿਹਾ ਸੀ? ਮਾਰੂਥਲ ਦੀ ਰੇਤ। ਸੱਸੀ ਦੇ ਦਿਲ ਵਿੱਚ ਕੀ ਸੀ? ਇਸ਼ਕ ਦੀ ਤਪਸ਼। ਸੱਸੀ ਦਾ ਮਾਣ ਕੀ ਯਾਦ ਆਉਣ ਤੇ ਟੁੱਟ ਗਿਆ? ਭੰਬੋਰ ਸ਼ਹਿਰ, ਜਿੱਥੋਂ ਦੀ ਰਹਿਣ ਵਾਲੀ ਸੀ। ਸੱਸੀ ਦੁਆਰਾ ਊਂਠ ਜਾਂ ਡਾਚੀ ਦੇ ਖੁਰੇ ਉੱਤੇ ਪੈਰ ਰੱਖਦਿਆਂ ਕੀ ਹੋ ਗਿਆ? ਉਸਦੀ ਮੌਤ। ਸੱਸੀ ਨੇ ਮਾਰੂਥਲ ਕਿਸ ਦੀ ਖਾਤਰ ਜਾਨ ਗਵਾਈ? ਆਪਣੇ ਪ੍ਰੇਮੀ ਪੁੰਨੂੰ ਖਾਤਰ। ਮਰਦੀ ਹੋਈ ਸੱਸੀ ਨੇ ਪੁੰਨੂੰ ਨੂੰ ਕੀ ਕਿਹਾ? ਕਿ ਉਹ ਖੁਸ਼ ਰਹੇ। ਸੱਸੀ ਕਿਸ ਗੱਲ ਵਿੱਚ ਪੂਰੀ ਰਹਿਣ ਕਰਕੇ ਰੱਬ ਦਾ ਸ਼ੁਕਰ ਕਰ ਰਹੀ ਸੀ? ਇਸ਼ਕ ਵਿੱਚ ਪੂਰੀ ਰਹਿਣ ਕਰਕੇ ਪਰਮਾਤਮਾ ਦਾ ਸ਼ੁਕਰ ਕਰ ਰਹੀ ਸੀ।